ਡੱਲੇ ਨੇ ਅੰਮ੍ਰਿਤ ਛਕਣਾ। ਜਦੋਂ ਕਲਗੀਧਰ ਪਿਤਾ ਤਲਵੰਡੀ ਸਾਬੋ ਸਨ ਤਾਂ ਇੱਕ ਦਿਨ ਸ਼ਾਮ ਸਮੇਂ ਭਾਈ ਡੱਲਾ ਹੱਥ ਕਿਰਪਾਨ ਤੇ ਢਾਲ ਫੜ ਕੇ ਗੁਰੂ ਕੇ ਹਾਜ਼ਰ ਹੋ ਕੇ ਕਹਿਣ ਲੱਗਾ, ਮਹਾਰਾਜ, ਅੱਜ ਪਹਿਰੇ ਦੀ ਸੇਵਾ ਮੈਂ ਕਰਾਂਗਾ। ਬਾਕੀ ਪਹਿਰੇਦਾਰ ਸਿੱਖਾਂ ਨੂੰ ਕਿਹਾ, ਤੁਸੀਂ ਆਰਾਮ ਕਰੋ। ਸਤਿਗੁਰਾਂ ਨੇ ਬਥੇਰਾ ਰੋਕਿਆ ਕਿ ਡੱਲਿਆ, ਤੂੰ ਚੌਧਰੀ ਆਂ, ਪਰ ਡੱਲਾ ਕਹਿਣ ਲੱਗਾ, ਨਹੀਂ ਪਾਤਸ਼ਾਹ, ਮੇਰੀ ਭਾਵਨਾ ਹੈ, ਅੱਜ ਸਾਰੀ ਰਾਤ ਪਹਿਰਾ ਦੇਵਾਂਗੇ, ਆਪ ਆਰਾਮ ਕਰੋ। ਸਤਿਗੁਰ ਸੌਂ ਗਏ। ਰਾਤ ਨੂੰ ਵਿੱਚ ਵਿੱਚ ਬੁਲਾਉਂਦੇ ਰਹੇ ਤਾਂ ਕਿ ਪਹਿਰੇਦਾਰ ਸੁਚੇਤ, ਡੱਲਾ ਹੁੰਗਾਰਾ ਭਰਦਾ ਰਹੇ। ਰਾਤ ਬੀਤੀ, ਅੰਮ੍ਰਿਤ ਵੇਲਾ ਹੋਇਆ, ਕਲਗੀਆਂ ਵਾਲੇ ਜਾਗੇ, ਦੇਖਿਆ ਭਾਈ ਡੱਲਾ ਖੜ੍ਹਾ ਪਹਿਰੇ 'ਤੇ, ਬੜੇ ਖੁਸ਼ ਹੋਏ, ਮਿਹਰ ਦੇ ਘਰ ਆਏ, ਕਿਹਾ, ਡੱਲਿਆ, ਕੁਝ ਮੰਗ, ਜੋ ਇੱਛਾ ਮੰਗ। ਡੱਲਾ ਹੱਥ ਜੋੜ ਕੇ ਬੋਲਿਆ, ਪਾਤਸ਼ਾਹ, ਆਪਣੇ ਚਰਨਾਂ ਦੀ ਪੀੜ੍ਹੀ ਜਿੰਨੀ ਥਾਂ ਦੇ ਦਿਓ। ਹੁਕਮ ਹੋਇਆ, ਫਿਰ ਅੰਮ੍ਰਿਤ ਛਕ, ਸਿੱਖੀ ਸਿਦਕ ਕਮਾ, ਡੱਲੇ ਤੋਂ ਡੱਲ ਸਿੰਘ ਬਣ, ਜੇ ਸਾਡੇ ਚਰਨਾਂ 'ਚ ਥਾਂ ਚਾਹੀਦੀ ਹੈ। ਡੱਲੇ ਨੇ ਕਿਹਾ, ਮਹਾਰਾਜ, ਮੈਂ ਤੇ ਬਹੁਤ ਅੰਮ੍ਰਿਤ ਛਕਿਆ। ਪਾਤਸ਼ਾਹ ਕਹਿਣ ਲੱਗੇ, ਝੂਠ ਕਿਉਂ ਬੋਲਦਾਂ, ਅਸੀਂ ਤਾਂ ਦੇਖਿਆ ਨਹੀਂ। ਮਹਾਰਾਜ, ਮੈਂ ਆਪ ਜੀ ਦਾ ਸੀਤ ਪ੍ਰਸ਼ਾਦ ਕਈ ਵਾਰ ਛਕਿਆ, ਉਹ ਵੀ ਅੰਮ੍ਰਿਤ ਹੀ ਹੋਇਆ। ਸਤਿਗੁਰ ਕਹਿਣ ਲੱਗੇ, ਨਹੀਂ, ਖੰਡੇ ਦਾ ਅੰਮ੍ਰਿਤ ਛਕ। ਡੱਲੇ ਨੇ ਕਿਹਾ, ਆਪ ਜੀ ਪ੍ਰਸ਼ਾਦ ਵਿੱਚ ਸ੍ਰੀ ਸਾਹਿਬ ਭੇਟ ਹੁੰਦੀ ਆ, ਉਹ ਵੀ ਖੰਡੇ ਦਾ ਹੀ ਹੋਇਆ ਫਿਰ। ਦਸ਼ਮੇਸ਼ ਜੀ ਡੱਲੇ ਦਾ ਭੋਲਾਪਣ ਦੇਖ ਕੇ ਹੱਸ ਪਏ, ਕਹਿੰਦੇ ਨੇ, ਡੱਲਿਆ, ਹੁਣ ਟਾਲ ਮਟੋਲ ਨਾ ਕਰ, ਪੰਜ ਪਿਆਰਿਆਂ ਦੇ ਹਾਜ਼ਰ ਹੋ ਅੰਮ੍ਰਿਤ ਦੀ ਦਾਤ ਲੈ। ਜਿਹੜਾ ਖੰਡੇ ਦਾ ਅੰਮ੍ਰਿਤ ਛਕਦਾ ਹੈ, ਉਹ ਗੁਰੂ ਕੇ ਜਹਾਜ਼ ਚੜ੍ਹ ਜਾਂਦਾ ਹੈ, ਉਸ ਉੱਪਰ ਸਾਡੀ ਬਹੁਤ ਖੁਸ਼ੀ ਹੈ। ਸੁਣ ਕੇ ਡੱਲੇ ਨੇ ਕਿਹਾ, ਜੀ ਸੱਤ ਬਚਨ। ਕਵੀ ਰਾਜ ਭਾਈ ਸੰਤੋਖ ਸਿੰਘ ਜੀ ਲਿਖਦੇ ਆ ਕਿ ਅਗਲੇ ਦਿਨ ਭਾਈ ਡੱਲੇ ਨੇ ਆਪਣੇ 100 ਸਾਥੀਆਂ ਸਮੇਤ ਖੰਡੇ ਬਾਟੇ ਦੀ ਪੌਲ ਲਈ ਤੇ ਗੁਰੂ ਕੇ ਜਹਾਜ਼ ਚੜ੍ਹਿਆ। ਜੋ ਖੰਡੇ ਕੋ ਅੰਮ੍ਰਿਤ ਲੈਹੈ, ਗੁਰ ਕੋ ਸੋ ਜਹਾਜ਼ ਚੜ੍ਹ ਜੈਹੈ। ਸੂਰਜ ਪ੍ਰਕਾਸ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼।